ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ ਗੁਰੂ ਰਵਿਦਾਸ ਜੀ ਦੇ ਇੱਕ ਬਹੁਤ ਹੀ ਮਸ਼ਹੂਰ ਸ਼ਬਦ ਬਾਰੇ। ਇਸ ਸ਼ਬਦ ਦੀ ਡੂੰਘਾਈ ਨੂੰ ਸਮਝਣ ਲਈ ਅਸੀਂ ਇੱਕ ਲੇਖ ਦੀ ਮਦਦ ਲੈ ਰਹੇ ਹਾਂ ਜੋ ਇਸ ਦੀ ਵਿਆਖਿਆ ਕਰਦਾ ਹੈ। ਮਕਸਦ ਹੈ ਇਸ ਦੇ ਰੂਹਾਨੀ ਸੰਦੇਸ਼ ਨੂੰ ਚੰਗੀ ਤਰ੍ਹਾਂ ਸਮਝਣਾ। ਤੇ ਉਹ ਮਸ਼ਹੂਰ ਤੁਕ ਹੈ, ਮਨ ਚੰਗਾ ਤਾਂ ਕਠੌਤੀ ਵਿੱਚ ਗੰਗਾ। ਹਰ ਕੋਈ ਸੁਣਦਾ ਇਹਨੂੰ, ਪਰ ਇਸ ਦਾ ਅਸਲ ਮਤਲਬ ਕੀ ਹੈ? ਮਤਲਬ ਸੁਣਨ ਨੂੰ ਲੱਗਦਾ ਹੈ ਕਿ ਬਸ ਮਨ ਸਾਫ਼ ਰੱਖੋ, ਪਰ ਕੀ ਗੱਲ ਸਿਰਫ ਇੰਨੀ ਹੀ ਹੈ ਜਾਂ ਕੁਝ ਹੋਰ ਵੀ ਡੂੰਘਾ ਹੈ ਇਸ ਵਿੱਚ?
ਹਾਂਜੀ, ਦੇਖੋ, ਇਹ ਸਿਰਫ ਮਨ ਦੀ ਸਫਾਈ ਦੀ ਗੱਲ ਨਹੀਂ ਹੈਗੀ। ਇਹ ਉਸ ਵੇਲੇ ਦੀਆਂ ਮਤਲਬ ਜਿਹੜੀਆਂ ਧਾਰਨਾਵਾਂ ਚੱਲ ਰਹੀਆਂ ਸਨ, ਉਹਨਾਂ ਨੂੰ ਸਿੱਧੀ ਚੁਣੌਤੀ ਸੀ। ਤੁਸੀਂ ਸੋਚੋ, ਜਿਸ ਸਮਾਜ ਵਿੱਚ ਤੀਰਥ ਯਾਤਰਾ, ਖਾਸ ਕਰ ਗੰਗਾ ਇਸ਼ਨਾਨ ਨੂੰ ਮੁਕਤੀ ਦਾ ਰਾਹ ਮੰਨਿਆ ਜਾਂਦਾ ਸੀ, ਉੱਥੇ ਗੁਰੂ ਜੀ ਕਹਿ ਰਹੇ ਨੇ ਕਿ ਜੇ ਤੁਹਾਡਾ ਮਨ ਹੀ ਮੈਲਾ ਹੈ, ਸਾਫ਼ ਨਹੀਂ, ਫਿਰ ਹਜ਼ਾਰਾਂ ਵਾਰੀ ਗੰਗਾ ਨਹਾ ਲਓ, ਕੋਈ ਫਾਇਦਾ ਨਹੀਂ। ਪਰ ਜੇ ਮਨ ਸਾਫ਼ ਹੈ, ਪਵਿੱਤਰ ਹੈ, ਫਿਰ ਤੁਹਾਡੇ ਘਰੇ ਪਾਣੀ ਵਾਲਾ ਮਿੱਟੀ ਦਾ ਭਾਂਡਾ, ਉਹ ਕਠੌਤੀ, ਉਹ ਵੀ ਗੰਗਾ ਜਿੰਨੀ ਪਵਿੱਤਰ ਹੈ। ਅਸਲੀ ਤੀਰਥ ਤਾਂ ਤੁਹਾਡੇ ਅੰਦਰ ਹੈ, ਬਾਹਰ ਭਟਕਣ ਦੀ ਲੋੜ ਨਹੀਂ। ਇਹ ਬਹੁਤ ਮਤਲਬ ਕ੍ਰਾਂਤੀਕਾਰੀ ਗੱਲ ਸੀ ਉਸ ਵੇਲੇ।
ਹੂੰ ਮਤਲਬ ਅਸਲ ਪਵਿੱਤਰਤਾ ਕਿਸੇ ਥਾਂ ਤੇ ਨਹੀਂ, ਸਗੋਂ ਸਾਡੇ ਮਨ ਦੀ ਹਾਲਤ ਤੇ ਨਿਰਭਰ ਕਰਦੀ ਹੈ। ਅੱਛਾ, ਇਹ ਸਮਝਣਾ ਬਹੁਤ ਜ਼ਰੂਰੀ ਹੈ। ਪਰ ਫਿਰ ਗੁਰੂ ਸਾਹਿਬ ਅੱਗੇ ਕਹਿੰਦੇ ਨੇ, ਚਿੱਤ ਚੰਗਾ ਚਿਤਵੈ ਚਿਤ ਲਾਏ। ਇਸ ਦਾ ਕੀ ਮਤਲਬ ਹੋਇਆ? ਕਿ ਇਹ ਬਸ ਚੰਗਾ ਸੋਚਣ ਦੀ ਗੱਲ ਹੈ?
ਇਹ ਉਸ ਤੋਂ ਵੀ ਥੋੜਾ ਅੱਗੇ ਜਾਂਦਾ ਹੈ। ਚਿੱਤ ਚੰਗਾ ਮਤਲਬ ਜਦੋਂ ਮਨ ਸਾਫ਼ ਹੋ ਗਿਆ ਨਾ, ਤਾਂ ਚਿਤਵੈ ਚਿਤ ਲਾਏ ਦਾ ਮਤਲਬ ਹੈ ਕਿ ਫਿਰ ਉਸ ਸਾਫ਼ ਮਨ ਚੋਂ ਜਿਹੜੇ ਵਿਚਾਰ ਨਿਕਲਣਗੇ, ਉਹ ਆਪਣੇ ਆਪ ਹੀ ਚੰਗੇ ਹੋਣਗੇ, ਸ਼ੁੱਧ ਹੋਣਗੇ, ਭਲੇ ਵਾਲੇ ਹੋਣਗੇ। ਯਾਨੀ ਕਿ ਮਨ ਦੀ ਸ਼ੁੱਧਤਾ ਸਾਡੀ ਸੋਚਣ ਦੀ ਸਾਰੀ ਪ੍ਰਕਿਰਿਆ ਨੂੰ ਹੀ ਬਦਲ ਦਿੰਦੀ ਹੈ। ਫਿਰ ਬੁਰੇ ਖਿਆਲ ਨਹੀਂ ਆਉਂਦੇ, ਈਰਖਾ, ਨਫ਼ਰਤ ਵਗੈਰਾ ਦੀ ਥਾਂ ਫਿਰ ਪਿਆਰ, ਹਮਦਰਦੀ, ਸੇਵਾ ਦੇ ਭਾਵ ਆਉਂਦੇ ਨੇ। ਸਾਡੇ ਬੋਲ ਵੀ ਬਦਲ ਜਾਂਦੇ ਨੇ, ਨਜ਼ਰੀਆ ਬਦਲ ਜਾਂਦਾ ਹੈ।
ਅੱਛਾ, ਇਹ ਤਾਂ ਹੋ ਗਈ ਸੋਚ ਦੇ ਲੈਵਲ ਦੀ ਗੱਲ। ਪਰ ਕੀ ਸਿਰਫ ਚੰਗਾ ਸੋਚ ਲੈਣਾ ਹੀ ਕਾਫੀ ਹੈ? ਅਸੀਂ ਦੇਖਦੇ ਹਾਂ ਕਈ ਵਾਰ ਲੋਕੀ ਗੱਲਾਂ ਬਹੁਤ ਚੰਗੀਆਂ ਕਰਦੇ ਨੇ, ਪਰ ਅਮਲ ਵਿੱਚ ਉਹ ਚੀਜ਼ ਨਜ਼ਰ ਨਹੀਂ ਆਉਂਦੀ।
ਬਿਲਕੁਲ ਸਹੀ ਗੱਲ ਫੜੀ ਤੁਸਾਂ। ਗੁਰੂ ਰਵਿਦਾਸ ਜੀ ਇੱਥੇ ਰੁਕਦੇ ਨਹੀਂ, ਉਹ ਅੱਗੇ ਕਹਿੰਦੇ ਨੇ, ਕਰਨੀ ਚੰਗੀ ਕਿਉ ਨਰ ਤੂੰ ਪਾਵੇ। ਉਹ ਸਾਫ਼ ਕਰਦੇ ਨੇ ਕਿ ਚੰਗੇ ਖਿਆਲਾਂ ਦੇ ਨਾਲ-ਨਾਲ ਕਰਨੀ ਵੀ ਚੰਗੀ ਹੋਣੀ ਚਾਹੀਦੀ ਹੈ। ਮਤਲਬ ਸਾਡੇ ਕੰਮ, ਸਾਡਾ ਵਿਹਾਰ ਸਿਰਫ ਸੋਚਾਂ ਨਾਲ ਕੁਝ ਨਹੀਂ ਹੋਣਾ, ਉਹਨਾਂ ਨੂੰ ਕਰਕੇ ਦਿਖਾਣਾ ਪੈਣਾ ਹੈ। ਤੇ ਫਿਰ ਉਹ ਇਸ ਨੂੰ ਭਗਤੀ ਨਾਲ ਜੋੜਦੇ ਨੇ, ਨਿਸ ਦਿਨ ਨਾਮ ਰਟਹਿ ਲਿਵ ਲਾਏ। ਭਾਵ ਜਦੋਂ ਚੰਗੇ ਕੰਮਾਂ ਦੇ ਨਾਲ-ਨਾਲ ਦਿਨ ਰਾਤ ਪ੍ਰਭੂ ਦਾ ਨਾਮ ਜਪਣ ਦੀ ਲਗਨ ਵੀ ਹੋਵੇ, ਉਦੋਂ ਹੀ ਅਸਲ ਅਧਿਆਤਮਿਕ ਮੰਜ਼ਿਲ ਮਿਲਦੀ ਹੈ। ਕਰਮ ਤੇ ਭਗਤੀ ਦੋਵੇਂ ਜ਼ਰੂਰੀ ਨੇ।
ਹੂੰ ਇਹ ਬਹੁਤ ਅਹਿਮ ਗੱਲ ਹੈ। ਸੋਚ, ਫਿਰ ਕਰਮ ਤੇ ਫਿਰ ਭਗਤੀ, ਤਿੰਨੋਂ ਚੀਜ਼ਾਂ। ਪਰ ਇਸ ਰੂਹਾਨੀ ਗੱਲ ਦੇ ਨਾਲ-ਨਾਲ ਗੁਰੂ ਰਵਿਦਾਸ ਜੀ ਦੇ ਸ਼ਬਦਾਂ 'ਚ ਇੱਕ ਬਹੁਤ ਵੱਡਾ ਸਮਾਜਿਕ ਸੁਨੇਹਾ ਵੀ ਹੈ, ਹੈ ਨਾ? ਖਾਸ ਕਰਕੇ ਜਾਤ-ਪਾਤ ਬਾਰੇ।
ਉਹ ਕਹਿੰਦੇ ਨੇ, ਜਾਤ ਪਾਤ ਪੁੱਛੈ ਨ ਕੋਈ। ਇਹ ਗੱਲ ਉਹਨਾਂ ਦੇ ਆਪਣੇ ਜੀਵਨ ਨੂੰ ਦੇਖੀਏ ਤਾਂ ਹੋਰ ਵੀ ਮਾਅਨੇ ਰੱਖਦੀ ਏ।
ਹਾਂਜੀ, ਬਿਲਕੁਲ। ਇਹ ਉਹਨਾਂ ਦੀ ਬਾਣੀ ਦਾ ਇੱਕ ਮੁੱਖ ਹਿੱਸਾ ਹੈ। ਜਦੋਂ ਮਨ ਸਾਫ਼ ਹੋ ਜਾਂਦਾ ਹੈ ਤਾਂ ਫਿਰ ਜਾਤ ਪਾਤ, ਊਚ ਨੀਚ ਇਹ ਸਾਰੇ ਫਰਕ ਮਿਟ ਜਾਂਦੇ ਨੇ। ਅਗਲੀ ਲਾਈਨ ਨੀਚ ਉੱਚ ਕਰ ਲੇਖੇ ਲਾਵੇ, ਇਸ ਨੂੰ ਹੋਰ ਸਾਫ਼ ਕਰਦੀ ਹੈ ਕਿ ਪਰਮਾਤਮਾ ਕਿਸੇ ਦੀ ਜਾਤ ਜਾਂ ਰੁਤਬਾ ਨਹੀਂ ਦੇਖਦਾ, ਉਹ ਤਾਂ ਭਗਤੀ ਦੇਖਦਾ ਹੈ, ਨਿਮਰਤਾ ਦੇਖਦਾ ਹੈ ਤੇ ਉਸ ਦੇ ਆਧਾਰ ਤੇ ਜਿਹਨੂੰ ਲੋਕ ਨੀਵਾਂ ਕਹਿੰਦੇ ਨੇ, ਉਹ ਉਸ ਨੂੰ ਵੀ ਉੱਚਾ ਦਰਜਾ ਦੇ ਦਿੰਦਾ ਹੈ। ਉਹਦੀ ਦਰਗਾਹ 'ਚ ਸਾਰੇ ਬਰਾਬਰ ਨੇ।
ਅੱਛਾ ਜੀ, ਤੇ ਫਿਰ ਮੁਕਤੀ ਦਾ ਰਾਹ, ਉਸ ਬਾਰੇ ਵੀ ਕਿਹਾ ਗਿਆ ਹੈ, ਗੁਰ ਪ੍ਰਸਾਦ ਨਿਜ ਘਰ ਕੋ ਪਾਵੈ। ਇੱਥੇ ਨਿਜ ਘਰ ਤੋਂ ਕੀ ਭਾਵ ਲਿਆ ਜਾਵੇ?
ਦੇਖੋ, ਨਿਜ ਘਰ ਦਾ ਮਤਲਬ ਹੈ ਸਾਡੀ ਅਸਲ ਆਤਮਿਕ ਹਾਲਤ, ਸਾਡਾ ਸੱਚਾ ਸਰੂਪ, ਪਰਮਾਤਮਾ ਨਾਲ ਇੱਕ ਹੋ ਜਾਣਾ। ਇਹ ਕੋਈ ਇੱਟਾਂ ਪੱਥਰਾਂ ਦਾ ਘਰ ਨਹੀਂ, ਇਹ ਮਨ ਦੀ ਸ਼ਾਂਤੀ ਤੇ ਆਨੰਦ ਦੀ ਅਵਸਥਾ ਹੈ ਜਿਹੜੀ ਇਸੇ ਜੀਵਨ 'ਚ ਮਿਲ ਸਕਦੀ ਹੈ। ਤੇ ਗੁਰੂ ਸਾਹਿਬ ਕਹਿੰਦੇ ਨੇ ਕਿ ਇਹ ਅਵਸਥਾ ਗੁਰਪ੍ਰਸਾਦ ਨਾਲ ਮਿਲਦੀ ਹੈ, ਯਾਨੀ ਗੁਰੂ ਦੀ ਕਿਰਪਾ ਨਾਲ, ਉਹਦੇ ਦੱਸੇ ਰਾਹ ਤੇ ਚੱਲ ਕੇ ਮਿਲਦੀ ਹੈ।
ਤੇ ਅਖੀਰ ਵਿੱਚ ਗੁਰੂ ਸਾਹਿਬ ਬਹੁਤ ਨਿਮਰਤਾ ਦਿਖਾਉਂਦੇ ਨੇ, ਰਵਿਦਾਸ ਦਾਸ ਤੇਰਾ ਗੁਸਾਈ, ਸਦਾ ਰਹੇ ਹਰ ਚਰਨੀ ਲਾਈ। ਗੁਸਾਈ ਮਤਲਬ ਮਾਲਕ, ਪ੍ਰਭੂ। ਇਸ ਸਮਰਪਣ ਦਾ ਕੀ ਮਹੱਤਵ ਹੈ ਫਿਰ ਸਾਰੇ ਸਫ਼ਰ ਵਿੱਚ?
ਇਹ ਸਮਰਪਣ ਹੀ ਤਾਂ ਸਭ ਕਾਸੇ ਦਾ ਨਿਚੋੜ ਹੈ। ਜਦੋਂ ਬੰਦਾ ਆਪਣੀ ਮੈਂ, ਆਪਣੀ ਹਉਮੈ ਛੱਡ ਦਿੰਦਾ ਹੈ, ਆਪਣੇ ਆਪ ਨੂੰ ਪ੍ਰਭੂ ਦਾ ਦਾਸ ਸਮਝਦਾ ਹੈ ਤੇ ਹਮੇਸ਼ਾ ਉਹਦੇ ਚਰਨਾਂ ਨਾਲ ਜੁੜੇ ਰਹਿਣ ਦੀ ਇੱਛਾ ਰੱਖਦਾ ਹੈ, ਉਦੋਂ ਹੀ ਅਸਲ 'ਚ ਮਨ ਸਾਫ਼ ਹੁੰਦਾ ਹੈ, ਕਰਮ ਚੰਗੇ ਹੁੰਦੇ ਨੇ ਤੇ ਭਗਤੀ ਵੀ ਲੱਗਦੀ ਹੈ। ਇਹੀ ਨਿਮਰਤਾ ਤੇ ਸਮਰਪਣ ਸਾਨੂੰ ਨਿਜ ਘਰ ਤੱਕ ਪਹੁੰਚਾਉਂਦੇ ਨੇ।
ਤਾਂ ਜੇ ਆਪਾਂ ਸਾਰੀ ਗੱਲ ਨੂੰ ਸਮੇਟੀਏ ਤਾਂ ਗੁਰੂ ਰਵਿਦਾਸ ਜੀ ਦਾ ਸੁਨੇਹਾ ਬਹੁਤ ਹੀ ਸਾਫ਼ ਹੈ ਕਿ ਅਸਲੀ ਧਰਮ ਬਾਹਰਲੇ ਕਰਮਕਾਂਡਾਂ, ਤੀਰਥਾਂ ਜਾਂ ਦਿਖਾਵੇ 'ਚ ਨਹੀਂ ਹੈਗਾ। ਉਹ ਤਾਂ ਮਨ ਦੀ ਸਫਾਈ ਵਿੱਚ ਹੈ, ਚੰਗੀ ਸੋਚ ਵਿੱਚ ਹੈ, ਚੰਗੇ ਕੰਮਾਂ ਵਿੱਚ ਹੈ, ਲਗਾਤਾਰ ਪ੍ਰਭੂ ਨੂੰ ਯਾਦ ਕਰਨ ਵਿੱਚ ਹੈ ਤੇ ਸ਼ਾਇਦ ਸਭ ਤੋਂ ਵੱਧ ਸਾਰਿਆਂ ਨੂੰ ਬਰਾਬਰ ਸਮਝਣ ਤੇ ਨਿਮਰਤਾ ਰੱਖਣ ਵਿੱਚ ਹੈ।
ਬਿਲਕੁਲ, ਸਾਰਾ ਜ਼ੋਰ ਅੰਦਰ ਦੀ ਤਬਦੀਲੀ ਤੇ ਹੈ। ਜਦੋਂ ਅੰਦਰ ਬਦਲਾਅ ਆ ਜਾਂਦਾ ਹੈ ਤਾਂ ਬਾਹਰ ਸਭ ਕੁਝ ਆਪੇ ਠੀਕ ਹੋਣ ਲੱਗ ਪੈਂਦਾ ਹੈ।
ਇਹ ਸੱਚਮੁੱਚ ਬਹੁਤ ਹੀ ਡੂੰਘੀ ਸੇਧ ਹੈ ਤੇ ਇਹ ਸਾਨੂੰ ਸੋਚਣ ਲਈ ਮਜਬੂਰ ਕਰਦੀ ਹੈ ਕਿ ਸਿਰਫ ਇਹਨਾਂ ਗੱਲਾਂ ਨੂੰ ਸਮਝ ਲੈਣਾ ਹੀ ਕਾਫੀ ਨਹੀਂ ਹੈ। ਅਸਲ ਸਵਾਲ ਤਾਂ ਇਹ ਬਣਦਾ ਹੈ ਕਿ ਇਸ ਮਨ ਦੀ ਸ਼ੁੱਧਤਾ ਤੇ ਸਭ ਨੂੰ ਬਰਾਬਰ ਸਮਝਣ ਵਾਲੇ ਅਸੂਲ ਨੂੰ ਅਸੀਂ ਆਪਣੀ ਰੋਜ਼ ਦੀ ਜ਼ਿੰਦਗੀ ਵਿੱਚ ਕਿਵੇਂ ਲਾਗੂ ਕਰ ਸਕਦੇ ਹਾਂ, ਖਾਸ ਕਰਕੇ ਅੱਜ ਦੇ ਸਮੇਂ 'ਚ ਜਿੱਥੇ ਸਮਾਜ ਵਿੱਚ ਇੰਨੇ ਵਖਰੇਵੇ ਨੇ, ਪੱਖਪਾਤ ਹੈ, ਉੱਥੇ ਇਹ ਸਿੱਖਿਆ ਸਾਡੇ ਆਪਣੇ ਵਿਵਹਾਰ ਨੂੰ ਤੇ ਸਮਾਜ ਵੱਲ ਸਾਡੇ ਨਜ਼ਰੀਏ ਨੂੰ ਕਿਵੇਂ ਬਦਲ ਸਕਦੀ ਹੈ। ਇਸ ਤੇ ਸੋਚ ਵਿਚਾਰ ਕਰਨਾ ਬਹੁਤ ਜ਼ਰੂਰੀ ਹੈ।